ਪਹੁੰਚ ਗਏ ਅਸੀਂ ਘਰ। ਮੰਮੀ ਵੇਖੋ, ਠੀਕ ਬਣਿਆ ਪ੍ਰੋਗਰਾਮ? ਹੋ ਗਿਆ ਪਲਸਤਰ ਪਲਸਤਰ? ਦਿਨ ਨੇਰੂ ਨੇਰੂ ਸੁੱਟ ਕੇ ਕਰ ਗਏ ਪਲਸਤਰ ਜਿਹਾ। ਹਾਂ, ਮੈਂ ਤੇ ਨਾ ਆਹ ਤੋੜਦੀ ਆ, ਆਹ ਤੋੜ।
ਨਾ ਨਾ, ਤੋੜ ਤਾੜੀ ਨਾ ਕੋਈ ਵੀ, ਰਹਿਣ ਦੇ, ਕੰਮ ਬਣਿਆ ਸਭ।
ਇਹ ਤੇ ਤੋੜਨ ਦਾ ਤਾਂ ਫਾਇਦਾ ਜੇ ਬੰਦਾ ਮੋਟਾ ਹੋਏ ਜਾਂ ਕਮੀਜ਼ ਸਾਡੀ।
ਆਹੋ। ਤੋੜ ਤਾੜ ਤੋੜਨ ਤਾੜਨ ਦਾ ਕੰਮ ਨਾ ਮਾਰੀ ਹੁਣ, ਰਹਿਣ ਦੇ, ਬਹੁਤ ਬੜਾ ਸੋਹਣਾ ਬਣਿਆ ਵਾ।
ਚਲੋ ਠੀਕ ਉਹ ਇਹ ਕਰ ਦੇਣਗੇ ਨਾ ਕੱਲ ਇਹੋ।
ਆਹ ਰਹਿ ਗਈ ਹੈ ਨਾ।
ਇੱਧਰ ਤੋਂ ਬੰਦੇ ਕੱਪੜੇ ਲੀੜੇ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਘੈਂਟ, ਵਧੀਆ। ਇੱਧਰ ਤਿਆਰੀ ਸ਼ਿਆਰੀ ਹੋ ਗਈ ਹੈ, ਅਸੀਂ ਜਾ ਰਹੇ ਹਾਂ ਘਰੇ ਆਪਣੇ ਉੱਧਰ, ਨਾਲ ਜਾਣਗੇ ਮੰਮੀ। ਤੇ ਚਾਹ ਦੁਪਹਿਰ ਦੀ ਲੱਲੀ ਆ ਵੇਖੋ। ਚੱਲੀਏ ਤਿਆਰੀ ਸ਼ਹਿਰੀ, ਮਿਲਦੇ ਆ ਫਿਰ। ਅਬੇ ਅੱਜ ਜਾ ਰਹੇ ਹਾਂ ਆਪਾਂ ਪਲਾਟ 'ਚ, ਮੈਂ ਤੇ ਮੰਮੀ, ਮੰਮੀ ਵੀ ਨਾਲ ਕਿਰਨ, ਤਿੰਨੇ ਜਾਣੇ ਚੱਲੇ ਆ ਅੱਜ।
ਬੜੀ ਸੋਹਣੀ ਲੱਗਣ ਦੀ।
ਪਹੁੰਚ ਗਏ ਅਸੀਂ ਘਰ। ਮੰਮੀ ਵੇਖੋ, ਠੀਕ ਬਣਿਆ ਪ੍ਰੋਗਰਾਮ? ਹੋ ਗਿਆ ਪਲਸਤਰ ਪਲਸਤਰ? ਅਰੇ ਲੱਗੇ ਅੰਦਰ, ਮੰਮੀ ਬਾਹਰ ਡੇ ਫਿਰਨ। ਡੈਡੀ ਹੁਣੀ ਵੀ ਆ ਗਏ, ਮੰਮੀ ਵੀ ਆ ਗਏ ਉੱਧਰੋਂ।
ਕਹਿੰਦੇ ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਡੈਡੀ ਜੀ, ਕੀ ਹਾਲ ਜੀ? ਠੀਕ ਠਾਕ? ਬੈਠੋ ਕੁਰਸੀ ਤੇ, ਹੁਣ ਇੱਕ ਹੀ ਆ।
ਬਸ ਨਹੀਂ।
ਬਹਿ ਜਾ, ਬਹਿ ਜਾ ਕੁਰਸੀ ਤੇ ਹੁਣ। ਹੋਰ?
ਵਧੀਆ।
ਅਸੀਂ ਤਾਂ ਕਾਫੀ ਟਾਈਮ ਦੇ ਆਏ ਹਾਂ। ਤੇ ਕੀ ਗੱਲ ਅੱਜ?
ਵਧੀਆ, ਨਹੀਂ ਪਤਾ ਲੱਗਦਾ, ਆਪ ਹਿੱਲੇ ਪਏ।
ਦਵਾਈ ਲੈ ਕੇ ਆਏ ਹਾਂ।
ਅੱਛਾ ਅੱਛਾ।
ਢਿੱਡ 'ਚ ਪੀੜ ਬੜੀ ਹੋਣ ਡਈ ਸੀ। ਡੈਡੀ ਦੇ? ਨਹੀਂ, ਮੈਂ ਆਪਣੀ ਕੱਲ ਬੁਖਾਰ ਤੇ ਲਿਆਂਦੀ, ਅੱਜ ਪਤਾ ਨੀ ਲੱਗਾ ਕਿਹੜੇ ਵੇਲੇ ਕਿਹੜਾ ਦੁੱਖ ਆ ਜਾਂਦਾ।
ਚਲੋ ਏਦਾਂ ਹੀ ਆ।
ਹੋਰ ਠੀਕ ਠਾਕ?
ਦੀਪ।
ਉਹ ਵੀ ਵਿਚਾਰੀ ਖੰਘ ਦੀ ਨਾ ਪਈ ਬੁਖਾਰ ਜਿਹਾ।
ਹਾਂ ਹਾਂ। ਅੱਜ ਪਲਸਤਰ ਹੋ ਗਿਆ। ਅਰੇ ਇੱਥੇ ਮੈਂ ਕਹਿਣ ਡਿਆ
ਆਹੋ, ਇੱਥੇ ਹੀ।
ਹੈਂ, ਇੱਥੇ ਮੈਂ ਕਿਹਾ ਇਹਨੂੰ ਪੂਜਾ ਰੂਮ ਕਰ ਦਿੰਦੇ।
ਠੀਕ ਹੈ। ਬੂਹਾ ਬਹੁਤ ਵਾ, ਕਿੱਦਾਂ ਕੀ ਕਰਨਾ ਤੂੰ ਬੂਹਾ ਜ਼ਿਆਦਾ?
ਮੈਂ ਤੇ ਨਾ ਆਹ ਤੋੜਦੀ ਆ, ਆਹ ਤੋੜ।
ਨਾ ਨਾ, ਤੋੜ ਤਾੜੀ ਨਾ ਕੋਈ ਵੀ, ਰਹਿਣ ਦੇ, ਕੰਮ ਬਣਿਆ ਸਭ ਕੁਝ। ਨਾ।
ਆਹ ਕੱਢਦੀ ਮੈਂ ਨਾ ਵਿੱਚੋਂ ਹਨਾ ਇਹਨੂੰ।
ਨਾ ਨਾ, ਰਹਿਣ ਦੇ ਕੰਮ।
ਨਹੀਂ।
ਇੱਕ ਜਣਾ ਲੰਘਣ ਬਹੁਤ ਵਾ ਦੋ ਬਹਿ ਕੇ ਬੰਦਾ ਬੈਠਾ ਰਹੇ ਜਾਂ ਪਾਠ ਪੂਜਾ ਕਰਿਆ ਕਰੇ ਬਹਿ ਕੇ।
ਇਹ ਤੇ ਤੋੜਨ ਦਾ ਤਾਂ ਫਾਇਦਾ ਜੇ ਬੰਦਾ ਮੋਟਾ ਹੋਏ ਜਾਂ ਕਮੀਜ਼ ਛੱਡ ਗਿਆ ਤੋੜਨ।
ਆਹੋ।
ਹਵੇਂ ਆ ਅੰਦਰ ਆ, ਵੇਖੋ ਆਣ ਕੇ।
ਆਇਓ ਆਇਓ। ਲਾਈਟ ਲਾਈ ਹੈ? ਲਾਈਟ ਬੰਦ ਕੀਤੀ। ਆਹ ਤੋੜ ਤੜੀਆ ਪਾਇਆ ਉਹਨਾਂ ਨੇ ਉੱਥੇ ਤੋਂ। ਆਹ ਨੁੱਕਰਾਂ ਨੱਕਰਾਂ ਨੂੰ ਨਾ ਹੱਥ ਲਾਇਓ, ਨੁੱਕਰਾਂ ਨਾ ਗਿੱਲੀਆਂ ਸਾਰੀਆਂ। ਠੀਕ ਵਾ। ਇੱਧਰ ਤੇ ਬਾਥਰੂਮ ਜਿਹਾ ਵਾ। ਹਨੇਰਾ ਹੀ ਪਾਇਆ ਵਾ। ਲਾਈਟ ਤੇ ਸਭ ਲਾਹ ਲੂਹ ਕੇ ਸੁੱਟ ਗਏ ਇਹਦੇ। ਆ ਮੈਂ ਇੱਧਰ ਰਖਾਈ ਹੈ ਮੈਨੀ ਜੀ, ਇੱਧਰਲੇ ਬੰਨੇ। ਹਨੇਰਾ ਇੱਧਰ ਵੈ ਲੱਭਣਾ ਨਹੀਂ ਹੁਣ।
ਆਹ ਮੈਂ ਆਨੀ ਆ ਨਾ।
ਆਹੋ, ਮੈਨੀ ਰਖਾਈ।
ਤੋੜਨ ਤਾੜਨ ਦਾ ਕੰਮ ਨਾ ਮਾਰੀ ਹੁਣ ਰਹਿਣ ਦੇ, ਬੜਾ ਸੋਹਣਾ ਬਣਿਆ ਵਾ।
ਚਲੋ ਠੀਕ। ਉਹ ਇਹ ਕਰ ਦੇਣਗੇ ਨਾ ਕੱਲ੍ਹ, ਇਹੋ ਕਰਨ ਡਏ ਆ ਹੁਣ। ਇੱਥੋਂ ਇੱਥੋਂ ਆ ਜਾ ਤੂੰ ਉੱਤੇ। ਉਹ ਇਹ ਲਾ ਲੈਣੀਆਂ ਉਹਨਾਂ ਨੇ ਮਾੜੀ ਮੋਟੀ ਜਿਹੜੀਆਂ ਪੱਚਰਾਂ ਜਿਹੀਆਂ ਨਾ, ਤੇ ਬਾਅਦ ਚ ਰਿਪੇਅਰ ਰਪੂਰ ਨਾਲ ਜਾਣ ਲੱਗਾ ਕਰ ਜਾਣੀ ਮਾੜੀ ਮੋਟੀ ਜਿਹੜੀ ਹੈਗੀ। ਅਮੇ ਇੱਧਰ ਆ ਬਾਥਰੂਮ ਹੀ ਹੋਏ ਪਏ ਆ। ਇੱਧਰ ਤੇ ਬੜਾ ਗਾਹ ਪਾਇਆ ਇਹਨਾਂ ਨੇ, ਹਨੇਰ ਹੀ ਬਹੁਤ ਹੋ ਗਿਆ। ਲੈ ਇੱਧਰ ਨੇਰੂ ਨੇਰੂ ਸੁੱਟ ਕੇ ਕਰ ਗਏ ਪਲਸਤਰ ਜਿਹਾ। ਹਾਂ।
ਹੁਣ ਕਰਕੇ ਗਏ ਆ?
ਆਹੋ।
ਆਹ ਬਾਥਰੂਮ ਆ।
ਪਰਲਾ ਵੀ ਬਾਥਰੂਮ ਆ। ਕੀ ਕਰਕੇ ਚੰਗੀ ਤਰ੍ਹਾਂ ਕਲੀਅਰ ਕਰਕੇ ਨਾ ਸੁੱਟ ਗਏ।
ਇਹ ਕਰ ਦਿੱਤਾ ਸਾਰਾ ਸਵੇਰੇ।
ਚਲੋ ਮੰਮੀ, ਆਪਾਂ ਉੱਤੇ ਹੋ ਕੇ ਆਈਏ ਧਿਆਨ ਨਾਲ। ਵਾਟਰ ਕੂਲਰ ਨਾਲ ਇੱਥੇ ਰੱਖੇ। ਆ ਜਾ ਫਿਰ, ਆ ਜਾ ਧਿਆਨ ਨਾਲ। ਤੂੰ ਵੀ ਆਉਣਾ ਕਿਰਨ, ਆ ਜਾ। ਧਿਆਨ ਨਾਲ, ਮੰਮੀ ਆ ਗਈ ਉੱਤੇ। ਆਹ ਰਖਾਇਆ ਵਾ। ਇੱਥੇ ਟੀਨਾਂ ਟੂਨਾਂ ਪਾਤੀਆਂ ਮੰਮੀ ਆ ਜਿਹੜੀਆਂ ਹੈਗੀਆਂ, ਹਨਾ। ਇੱਥੇ ਲਾ ਕੇ ਖਿੜਕੀ ਜਿਹੀ ਬੰਦ ਕਰ ਦਾਂਗੇ ਹਵਾ ਹਾਰੇ ਵਾਸਤੇ, ਹੈਨਾ। ਤੇ ਆਹ ਟੈਂਕੀ ਮੇਰਾ ਇਰਾਦਾ ਇੱਥੇ ਕਰਕੇ ਨਾ, ਇੱਥੇ ਕੁ ਜੇ ਇੱਧਰ ਕਰਵਾ ਦਿੰਦੇ, ਥੋੜ੍ਹਾ ਉੱਚਾ ਕਰਾ ਕੇ ਨਾ ਬੀਮ ਜਿਹਾ ਬਣਵਾ ਦਿੰਦੇ ਇਹਨੂੰ। ਬਾਕੀ ਤੇ ਚਲੋ ਚੱਲਣ ਹੀ ਡਿਆ। ਦੇਖੋ ਹੁਣ। ਉਹ ਤੇ ਮੈਂ ਕਿਹਾ ਰੋਸ਼ਨੀ ਵਾਸਤੇ ਲਾ ਦਾਂਗੇ, ਫਾਈਬਰ ਜੀ ਲਾ ਦਾਂਗੇ, ਹਨਾ। ਆਹ ਸਲੈਬ ਜੀ ਪੱਥ ਕੇ ਗਏ, ਇਹਨਾਂ ਕੋਲ ਮੁੜ ਕੇ ਚੁੱਕੀ ਨਹੀਂ ਗਈ, ਬੰਦ ਕਰਤਾ ਇਹਨਾਂ ਨੇ, ਹੈ ਕਿ ਨਹੀਂ? ਆਹ ਵੀ ਇੱਧਰ ਚਲੋ।
ਮਗਰ ਵੀ ਤੇਰੇ ਚੱਲ।
ਠੀਕ ਆ।
ਠੀਕ ਵਾ।
ਇਹ ਵੀ ਬਣ ਗਿਆ ਮਗਰ ਵੀ, ਮੈਂ ਕਰਤਾ ਪਲਸਤਰ ਪਲਸਤਰ ਜਿਹੜਾ ਹੁਣ ਹੋਣ ਵਾਲਾ ਕਰ ਕੁਰ ਦਿੱਤਾ। ਆਹ ਤੇ ਬੜੀ ਛੇਤੀ ਤਿਆਰ ਕੀਤਾ ਇਹਨਾਂ ਨੇ, ਵੇਚਣਾ ਮੰਮੀ ਇਹਨਾਂ ਨੇ ਪ੍ਰੋਗਰਾਮ ਸਾਰੇ। ਚਲੋ ਚੱਲੀਏ, ਆਹ ਖੁੱਡੇ ਖੱਡੇ ਬੰਦ ਕਰਵਾ ਦੇਣੇ।
ਆ ਜਿਹੜੀਆਂ ਸਾਰੇ ਹੁਣ ਸਾਂਭੀਆਂ ਗਈਆਂ ਆ ਜਿਹੜੀਆਂ।
ਇਹ ਟੀਨਾਂ ਆਹੋ ਥੋੜੀਆਂ ਪਈਆਂ, ਦੋ ਚਾਰ ਥੱਲੇ ਪਈਆਂ, ਉਹ ਟੁੱਟ ਗਈਆਂ ਕੁਛ ਲਾਉਂਦਿਆਂ ਲਾਉਂਦਿਆਂ।
ਲੈਂਟਰ ਦਾ ਚਲੋ ਪੱਕਾ ਹੋ ਜਾਂਦਾ ਕੰਮ।
ਹਾਂਜੀ ਹਾਂਜੀ, ਤੇ ਟੀਨਾਂ ਦਾ ਤੇ ਔਖਾ ਹੀ ਆ। ਚਲੋ ਆ ਜਾਓ, ਧਿਆਨ ਨਾਲ ਆਇਓ। ਚਲੋ ਵੀ ਚੱਲੀਏ, ਸਮਾਨ ਪਾ ਲਓ ਵਿੱਚ। ਝੋਲਾ ਜਿਹੜਾ ਨਾ, ਆਹ ਝੋਲਾ ਚਾਹ ਵਾਲਾ ਜਿਹੜਾ, ਜਿੰਨਾ ਚਿਰ ਕੰਮ ਨਹੀਂ ਮੁੱਕਦਾ ਝੋਲਾ ਚਾਹ ਵਾਲਾ ਚੱਲੀ ਜਾਣਾ। ਗੱਡੀ ਰੱਖਦਾ ਇਹਨੂੰ। ਇਹ ਵੀ ਨਾਰੇ ਪਾਣੀ ਲੱਗਾ ਹੁਣ ਨਾਰੇ ਪਾਣੀ। ਤੇ ਚੱਲੀਏ ਘਰ ਨੂੰ। ਅਸੀਂ ਖਲੋਤੇ ਹਾਂ ਗੁਰਦਾਸਪੁਰ ਰੋਡ ਤੇ। ਉਹ ਲੈ, ਮੰਮੀ ਨੇ ਖੋਲ੍ਹ ਲੈਣੀ ਬਾਰੀ।
ਮੰਮੀ ਨੂੰ ਬਾਰੀ ਖੋਲ ਲਈ।
ਮੰਮੀ ਏਦਾਂ ਨਹੀਂ ਖੋਲਣੀ, ਸ਼ੀਸ਼ਾ ਖੋਲੋ। ਹਾਂ।
ਕੀ ਤੂੰ
ਚੱਲ ਭਾਜੀ।
ਲੈ ਭੈਣ ਜੀ ਦੋਵੇਂ ਨਹੀਂ ਫੜਨ ਡਈਆਂ ਵੇ।
ਬੜਾ ਭਰਿਆ ਹਨਾ।
ਇਹ ਬੜਾ
ਇਹ ਇਹਨੂੰ ਪੀਣਾ ਚਾਹੀਦਾ ਹੈ ਕਿ ਪਾਣੀ। ਕੀ ਹੋਇਆ?
ਹਾਂ।
ਕਹਿੰਦਾ ਇਹ ਫੇਰ ਉਹ ਖਾਣ ਡਈ ਆ ਜਿਹੜੀ।
ਆ ਨਿੱਕਾ ਹੀ ਆ, ਨਿੱਕਾ ਵਾ।
ਹੈਂ।
ਭਰਿਆ ਤਾਂ ਹੈ।
ਉਹਨੂੰ ਕੀ ਉਹ ਬੇਲ ਪੂਣੀ।
ਚੱਲੀਏ, ਪੀਓ ਛੇਤੀ ਛੇਤੀ। ਲਓ ਜੀ, ਇੱਧਰ ਲੱਥ ਰਹੇ ਫੁਲਕੇ, ਇੱਧਰ ਫੁਲਕੇ ਲਾਉਣ ਡਈ ਕਿਰਨ ਤੇ ਇੱਧਰ ਮੈਂ ਲੱਗਾ ਕੜਾਹ ਬਣਾਉਣ, ਉਹ ਵੀ ਸੂਜੀ ਦਾ। ਇਹਦਾ ਲੱਗਦਾ ਬਣਨਾ ਨਹੀਂ, ਵੇਖੀ ਸਹੀ। ਆ ਘਿਓ ਦੇਸੀ, ਜਦੋਂ
ਕੜਾਹੀ ਕੋਈ ਨੂੰ ਸਾੜ ਲਈ ਕਿਲੋ ਵਾਲੀ।
ਦੇਸੀ ਘਿਓ ਵਿੱਚ ਪਾਇਆ ਨਾ, ਸਿਫਤੀ ਦਾ ਦੇਸੀ ਘਿਓ। ਲਓ ਜੀ, ਅੱਧਾ ਚਮਚ ਪਾਈਏ ਵੀ, ਦੋ ਚਾਰ ਚਮਚ ਵਿੱਚ। ਤੇਰਾ ਕਹਿੰਦਾ ਮੈਨੂੰ ਪਤਾ ਨਹੀਂ, ਮੈਨੂੰ ਆਉਂਦਾ ਨਹੀਂ ਬਣਾਉਣਾ। ਲੈ।
ਕੜਛੀ ਲੈ ਲਓ।
ਅੱਜ ਸਭ ਕੁਛ।
ਕੜਛੀ ਲਓ।
ਓਹੋ, ਲੈ ਵੀ ਯਾਰ ਆਣੀ ਘਿਓ ਪਾ ਤਾਂ ਹੁਣ ਪਾਵਾਂਗੇ ਸੂਜੀ। ਇਹਦੇ ਬਸ ਗੁੱਸੇ ਹੁੰਦੇ ਰਹਿਣਾ ਕਹਿੰਦੇ ਕਿ ਸਹੀ ਨਹੀਂ ਬਣਾਉਣ ਡਿਆ। ਵੇਖੀ ਸਹੀ।
ਤੇ ਕੜਛੀ ਵੱਡੀ ਲਓ।
ਨਹੀਂ, ਕੜਛੀ ਆਹੋ ਚੱਲਣੀ, ਬਹੁਤ ਵਧੀਆ ਕੜਛੀ। ਕੜਾਹੀ ਥੋੜ੍ਹੀ ਜਿਹੀ ਮਾੜੀ ਹੈ, ਚਲੋ ਕੋਈ ਨਹੀਂ, ਹੋ ਜਾਣਾ ਸੈੱਟ ਕੰਮ ਆਪੇ। ਇਹਨੂੰ ਪਹਿਲਾਂ ਭੁੰਨੀ ਦਾ ਵਾ, ਪਤਾ ਤੈਨੂੰ?
ਹੂੰ।
ਫਿਰ ਫੁਲਕੇ ਲਾਓ ਬਸ, ਫੁਲਕੇ ਦੇ ਨਾਲ ਆਹ ਥੋੜ੍ਹਾ ਜਿਹਾ ਡਰਾਈ ਫਰੂਟ ਕੀਤਾ ਸੀ ਤਿਆਰ ਇਹ ਪਤਾ।
ਇਹਨੂੰ ਨਾ ਇਹ ਨਹੀਂ, ਇਹ 'ਚ ਕੁੱਟੋ ਕੋਈ ਨਹੀਂ।
ਅੱਛਾ,
ਉਹ ਤਿੰਨ ਪੀਸ ਨੇ ਕੁੱਟ ਦੋ।
ਇਦਾਂ ਪੈਣਾ, ਇਦਾਂ ਘੁਲ ਜਾਣਾ ਵਿੱਚ, ਨਹੀਂ ਘੁਲਣਾ?
ਨਹੀਂ, ਕੁੱਟ ਕੇ ਪਾਓ, ਉਹ ਫੜਾਓ।
ਮੈਂ ਵੀ ਗੁੜ ਵੀ ਕੁੱਟਤਾ, ਡਰਾਈ ਫਰੂਟ ਵੀ ਪਾਤਾ ਵਿੱਚ। ਚਲੋ, ਇਹ ਪਤਾ ਕਿੱਦਾਂ ਚੱਕ ਕੇ ਪਾ ਦੇਣਾ, ਚੱਕ ਕੇ ਪਾ ਦਈਏ ਇਹਨੂੰ। ਉਹ ਧੂ ਜਾਂਦਾ, ਧੂ ਲਿਆ ਓਏ। ਚਲੋ, ਵੈਰੀ ਗੁੱਡ। ਡਰਾਈ ਫਰੂਟ ਵੀ ਸੁੱਟਤਾ ਵਿੱਚ। ਚਲੋ, ਪਾ ਦਿਓ ਗੁੜ ਵਿੱਚ। ਬਣਾਉਂਦੇ ਵੈਸੇ ਮੈਂ ਡਿਆ ਸੀ, ਪਰ ਨਾ ਕਹਿਣਾ ਮੰਨਦਾ ਨਹੀਂ ਕਿਸੇ ਦਾ, ਮੈਨੂੰ ਪਤਾ ਐਕਸਪਰਟ ਡਏ, ਐਕਸਪਰਟ ਤੋਂ ਕਿਸੇ ਵੇਲੇ ਗਲਤੀ ਵੀ ਹੋ ਜਾਂਦੀ। ਕਿਉਂ ਵੀ?
ਹਾਂਜੀ।